ਸਤਿਕਾਰਯੋਗ Ludhiana ਨਿਵਾਸੀਓ, ਜੈ ਹਿੰਦ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਪਿਛਲੇ ਕਈ ਦਿਨਾਂ ਤੋਂ ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ ਦੀਆਂ ਹਦਾਇਤਾਂ ਮੁਤਾਬਕ ਰੋਜ਼ ਨਵੀਂ ਮੁਹਿੰਮ ਜਿਹੜੀ ਅਸੀਂ ਛੇੜਦੇ ਹਾਂ। ਪਿਛਲੇ ਦਿਨਾਂ ਤੋਂ ਸਾਡੀਆਂ ਵੱਖ-ਵੱਖ ਮੁਹਿੰਮ ਜਿਹੜੀਆਂ ਚੱਲ ਰਹੀਆਂ ਨੇ। ਅੱਜ ਦੀ ਜਿਹੜੀ ਸਾਡੀ ਮੁਹਿੰਮ ਹੈ ਐਨਕਰੋਚਮੈਂਟ ਡਰਾਈਵ। ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਬਾਜ਼ਾਰਾਂ ਵਿੱਚ ਦੁਕਾਨਦਾਰ ਭਰਾਵਾਂ ਵੱਲੋਂ ਕਾਫੀ ਜਿਹੜਾ ਸਮਾਨ ਹੈ ਉਹ ਉਹ ਬਖੇਰਿਆ ਹੁੰਦਾ ਤੇ ਜਿਹਦੇ ਨਾਲ ਆਮ ਲੋਕਾਂ ਨੂੰ ਜਿਹੜਾ ਨੂੰ ਲੰਘਣ 'ਚ ਦਿੱਕਤ ਆਉਂਦੀ ਹੈ, ਤੇ ਉਹਦੇ ਕਰਕੇ ਅਸੀਂ ਅੱਜ ਇਹ ਸੋਚਿਆ ਕਿ ਅਸੀਂ ਸਾਡੇ ਜਿਹੜੇ ਟੀਮ ਦੇ ਇੰਚਾਰਜ, ਸਾਡੇ ਏਰੀਏ ਦੇ ਜਿਹੜੇ ਇੰਚਾਰਜ ਅਫਸਰ ਨੇ, ਉਹਨਾਂ ਦੇ ਨਾਲ ਅਸੀਂ ਅੱਜ ਘੁਮਾਰ ਮੰਡੀ ਨੂੰ ਅਸੀਂ ਚੁਣਿਆ। ਘੁਮਾਰ ਮੰਡੀ 'ਚ ਅਸੀਂ ਅੱਜ ਜਿਹੜੀ ਹੈਗੀ ਐਂਟੀ ਐਨਕਰੋਚਮੈਂਟ ਡਰਾਈਵ ਕਰਨ ਜਾ ਰਹੇ ਹਾਂ। ਅਸੀਂ ਉਹਨਾਂ ਦੁਕਾਨਦਾਰ ਭਰਾਵਾਂ ਨੂੰ ਜਿਨ੍ਹਾਂ ਨੇ ਸਮਾਨ ਖਿਲਾਰਿਆ ਹੋਇਆ ਹੈ, ਬੜੇ ਪਿਆਰ ਨਾਲ ਉਹਨਾਂ ਨੂੰ ਨਾਲੇ ਸਮਝਾਵਾਂਗੇ, ਨਾਲ ਦੀ ਨਾਲ ਜਿਹੜਾ ਹੈਗਾ ਜਿਹੜਾ ਸਾਡਾ ਨੋਟਿਸ ਹੈ ਤਿਆਰ ਕੀਤਾ ਹੋਇਆ ਹੈ, ਉਹ ਅਸੀਂ ਉਹਨਾਂ ਨੂੰ ਸਰਵ ਕਰਾਵਾਂਗੇ। ਤੇ ਇਹਦੇ ਵਿੱਚ ਮੇਰੀ ਰਿਕੁਐਸਟ ਹੈ ਕਿ ਜਿਹੜੇ ਦੁਕਾਨਦਾਰ ਭਰਾਵਾਂ ਨੂੰ ਸਾਡੇ ਨੋਟਿਸ ਜਾਣਗੇ, ਉਹ ਇਹਨੂੰ ਅਜਾਈਂ ਨਾ ਸਮਝਿਓ। ਪਹਿਲਾਂ ਅਸੀਂ ਬਹੁਤ ਪਿਆਰ ਨਾਲ, ਸਤਿਕਾਰ ਨਾਲ ਅਸੀਂ ਬੇਨਤੀ ਲਾਉਂਦੇ ਹਾਂ ਤੇ ਫਿਰ ਜੇ ਬੇਨਤੀ ਤੇ ਕੰਮ ਨਾ ਹੋਵੇ, ਫਿਰ ਸਾਨੂੰ ਜਿਹੜਾ ਹੈ ਉਹ ਕਾਨੂੰਨੀ ਤੌਰ ਤੇ ਜਿਹੜਾ ਸਾਨੂੰ ਐਕਸ਼ਨ ਲੈਣਾ ਪੈਂਦਾ। ਸੌਰੀ, ਮੇਰੀ ਬੇਨਤੀ ਹੈ ਕਿ ਆਪਾਂ ਪਿਆਰ ਨਾਲ ਰਲ ਕੇ ਆਪਣੇ Ludhiana ਸ਼ਹਿਰ ਨੂੰ ਜਾਮ ਮੁਕਤ ਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਈਏ। ਹਰ ਵਿਅਕਤੀ ਆਪਣਾ ਰੋਲ ਪਲੇ ਕਰੇ ਕਿ Ludhiana ਨੂੰ ਅਸੀਂ ਵਧੀਆ ਸ਼ਹਿਰ ਕਿਵੇਂ ਬਣਾਉਣਾ, ਤੇ ਆਪਾਂ ਬਣਾ ਸਕਦੇ ਹਾਂ ਤੇ ਪ੍ਰੋਮਿਸ ਹੈ ਆਪਾਂ ਰਲ ਕੇ ਬਣਾਵਾਂਗੇ। Thank you very much.